ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਹੋਰ ਇੱਕ ਬਹੁਤ ਸੋਹਣੇ ਚਾਰ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਹਾਂ। ਪਾਰਟੀ ਵੀਅਰ ਜੀ, ਸਿੰਪਲ ਸੋਬਰ ਸੂਟ ਨੇ, ਗਰਮੀਆਂ ਦੇ ਵਿੱਚ ਇਹ ਵੀਅਰ ਕਰਨ ਵਾਲੇ ਨੇ। ਸਾਰੇ ਸੂਟਾਂ ਦਾ ਜੀ ਗਰਮੀਆਂ ਦਾ ਸਟੱਫ ਹੈ ਜੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਲਰ ਕਰਵਾ ਸਕਦੇ ਹੋ, ਕਲਰ ਕੰਬੀਨੇਸ਼ਨ ਤੁਸੀਂ ਆਪਣੀ ਚੋਇਸ ਦਾ ਕਰਵਾ ਸਕਦੇ ਹੋ। ਮਸ਼ੀਨ ਵਰਕ ਦੇ ਇਹ ਸੂਟ ਨੇ। ਸਾਰੇ ਡਿਜ਼ਾਈਨ ਤੁਹਾਨੂੰ ਵੀਡੀਓ ਵਿੱਚ ਸ਼ੋਅ ਹੋ ਰਹੇ ਨੇ। ਤੁਸੀਂ ਉਹਨਾਂ ਨੂੰ ਦੇਖ ਕੇ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਉਹਨਾਂ ਦਾ ਪ੍ਰਾਈਸ ਪੁੱਛ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਘਰ ਬੈਠੇ ਬੈਠੇ ਤੁਸੀਂ online order ਕਰ ਸਕਦੇ ਹੋ। ਸਟਿਚ ਕਰਕੇ ਲੈਣੇ ਤੁਹਾਨੂੰ ਸਟਿਚ ਕਰਕੇ ਵੀ ਮਿਲ ਜਾਣਗੇ। ਬਹੁਤ ਸੋਹਣੇ ਇਹ ਗਰਮੀਆਂ ਵਾਲੇ ਕਲਰ ਕੰਬੀਨੇਸ਼ਨ ਨੇ ਤੇ ਸਟੱਫ ਤੁਸੀਂ ਆਪਣੀ ਚੋਇਸ ਦਾ ਲਗਾ ਸਕਦੇ ਹੋ, ਦੁਪੱਟੇ ਦਾ ਸਟੱਫ ਤੁਸੀਂ ਆਪਣੀ ਚੋਇਸ ਦਾ ਲਗਾ ਸਕਦੇ ਹੋ। ਟਾਈ ਐਂਡ ਡਾਈ ਦੇ ਦੁਪੱਟੇ ਨੇ ਇਹਨਾਂ ਦੇ ਨਾਲ, ਕਈਆਂ ਦੇ ਨਾਲ ਪਲੇਨ ਨੇ। ਤੁਸੀਂ ਜਿਵੇਂ ਵੀ ਤੁਹਾਨੂੰ ਸਹੀ ਲੱਗਦਾ, ਤੁਸੀਂ ਆਪਣਾ ਕੋਈ ਡਿਜ਼ਾਈਨ ਭੇਜ ਕੇ ਸਾਡੇ ਕੋਲ ਰੈਡੀ ਕਰਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। ਵੀਡੀਓ ਦੇ ਨੀਚੇ ਆਪਣਾ WhatsApp number mention ਹੁੰਦਾ, ਤੁਸੀਂ ਉੱਥੇ ਕਾਲ ਕਰਕੇ ਸਾਨੂੰ ਪ੍ਰਾਈਸ ਪੁੱਛ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰਾਂ ਨੂੰ ਵੀ ਸਾਡੇ ਡਿਜ਼ਾਈਨ ਪਤਾ ਲੱਗ ਸਕਣ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ। Thank you.